ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਦੇਖੋ ਕਿੰਨਾ ਕਮ- ਕਮਾਲ ਦਾ ਪੰਛੀ ਹੈ, ਪਰਮਾਤਮਾ ਨੇ ਕਿੰਨੀ ਇਹਨੂੰ ਕਲਾ ਬਖਸ਼ੀ ਹੈ। ਮੀਂਹ ਪੈ ਕੇ ਹਟਿਆ, ਮੌਸਮ ਸਾਫ਼ ਹੋਇਆ, ਦਰਖਤ ਵੀ ਕਿੰਨੇ ਸੋਹਣੇ ਸੋਹਣੇ ਫੁੱਟੇ ਨੇ। ਆਪਦਾ ਘਰ ਦੇਖੋ ਕਿੰਨਾ ਇਹਨੇ ਸ਼ੱਕੀ ਸ਼ੌਂਕ ਨਾਲ ਬਣਾਇਆ ਤੇ ਐ ਛੋਟਾ ਜਿਹਾ ਜਾਨਵਰ ਹੈ, ਕਮਾਲ ਹੀ ਕਰ ਦਿੰਦਾ। ਸਾਰੇ ਜਾਨਵਰਾਂ ਨਾਲੋਂ ਵੱਧ ਪਰਮਾਤਮਾ ਨੇ ਇਹਨੂੰ ਸੋਝੀ ਬਖਸ਼ੀ ਹੈ। ਆਹ ਦੇਖੋ, ਨੇੜੇ ਕਰਕੇ ਦਿਖਾਉਣੇ ਆ ਤੁਹਾਨੂੰ। ਬੇਰੀ ਦੇ ਦਰਖਤ ਤੇ, ਕੋਈ ਕਿੱਕਰਾਂ ਤੇ, ਕੋਈ ਬੇਰੀ ਤੇ, ਬਹੁਤ ਇਹ ਸੋਹਣਾ ਲੱਗਦਾ ਹੈਗਾ। ਬਹੁਤ ਘੱਟ ਦੇਖਣ ਨੂੰ ਮਿਲਦਾ ਇਹ, ਕਿਸੇ ਕਿਸੇ ਪਿੰਡ ਹੀ ਮਿਲਦਾ। ਆਹ ਦੇਖੋ ਕਿਵੇਂ ਭੱਜੇ ਫਿਰਦੇ ਨੇ, ਬਹੁਤ ਨੇ ਆਪੋ ਆਪਣੇ ਘਰਾਂ ਨੂੰ, ਆਪਦੇ ਬੱਚਿਆਂ ਕੋਲੇ। ਬਹੁਤ ਸੋਹਣਾ ਲੱਗਿਆ ਇਹ ਦੇਖ ਕੇ, ਮਨ ਕੀਤਾ ਵੀ ਆਪਾਂ ਵੀ ਯਾਰਾਂ ਦੋਸਤਾਂ ਨਾਲ ਇਹਨੂੰ ਸਾਂਝਾ ਕਰੀਏ, ਇਹਦੀ ਵੀਡੀਓ ਬਣਾ ਕੇ। ਇੱਥੋਂ ਫੇਰ ਆਪਾਂ ਨੇੜੇ ਕਰਾਂਗੇ। ਆਹ ਦੇਖੋ, ਦੇਖੋ ਤੁਸੀਂ ਬਾਕੀ ਆਪ ਦੇਖੋ ਸਾਰੇ ਜਣੇ ਕਿੰਨੀ ਇਹ 'ਚ ਕਲਾ ਹੈਗੀ, ਪਰਮਾਤਮਾ ਨੇ ਕਿੰਨੀ ਕਲਾ ਬਖਸ਼ੀ ਹੈ। ਚਲੋ ਠੀਕ ਆ, ਬਾਕੀ ਦੇਖੋ ਵੀਡੀਓ। ਭੀੜੀ ਜਿਹੀ ਗਲੀ 'ਚ ਹੈ। ਨਾ ਧੁੱਪ ਨਾ ਛਾਂ, ਮਾੜਾ ਮਾੜਾ ਕਿੰਨਾ ਸੋਹਣਾ ਮੌਸਮ ਹੈ। ਭਰੀ ਪਈ ਆ ਬੇਰੀ ਜੀ ਇਹ ਆਲ੍ਹਣੇ ਨਾਲ। ਬੀਜੜਾ ਬੀਜੜਾ ਕਹਿੰਦੇ ਉਹਨੂੰ, ਬੀਜੜਾ।